ਵੀ ਡੈਡਲਾਈਨ ਹੈ ਰੇਤਾ ਚੁੱਕਣ ਦੀ ਵੀ?
ਇਹਦਾ ਆਬਜੈਕਸ਼ਨ ਇਹੀ ਆਏ ਸੀ ਆਪਾਂ ਸਾਰਿਆਂ ਨੇ ਜਿਹਨਾਂ ਨੇ ਕੀਤਾ।
ਕੀ ਐਸਕੇਐਮ ਜਾਂ ਤੁਹਾਡੀ ਜਥੇਬੰਦੀ ਵੱਲੋਂ ਨਿੱਜੀ ਤੌਰ ਤੇ ਦਾ ਵਿਰੋਧ ਕੀਤਾ ਗਿਆ ਵੀ ਡੈਡਲਾਈਨ ਕਿਉਂ ਹੈ?
ਬਿਲਕੁਲ, ਉਸੇ ਦਿਨ ਹੀ ਬਿਆਨ ਦਿੱਤਾ ਗਿਆ ਸੀ ਵੀ ਡੈਡਲਾਈਨ ਤਾਂ ਹੋਣਾ ਹੀ ਨਹੀਂ ਚਾਹੀਦਾ। ਇੱਕ ਤਾਂ ਵੈਸੇ ਡਿਜ਼ਾਸਟਰ ਕਰ ਰਹੇ, ਹਾਲੇ ਮਹੀਨਾ ਤਾਂ ਉਹਨਾਂ ਨੇ ਉਹਨਾਂ ਦੀ ਕਹ ਲਓ ਪੰਜਾਬੀ ਕਹਿੰਦੇ ਪਿੱਠ ਨਹੀਂ ਸਿੱਧੀ ਹੋਣੀ, ਉਸ ਤੋਂ ਬਾਅਦ ਸੋਚਣਗੇ ਰੇਤੇ ਦਾ ਕਰਨਾ ਕੀ ਹੈ, ਕਿਵੇਂ ਚੱਕਣਾ। ਇੰਨਾ ਤਾਂ ਉਹਨਾਂ ਕੋਲ ਇੰਤਜ਼ਾਮ ਵੀ ਹੈ ਨਹੀਂ ਕਿਸਾਨਾਂ ਕੋਲ ਰੇਤਾ ਚੱਕਣ ਦਾ, ਨਾ ਪੋਕਲਾਈਨਾਂ ਨੇ, ਨਾ ਜੇਸੀਬੀਸ ਨੇ, ਨਾ ਮਤਲਬ ਕੋਈ ਸਾਧਨ ਆ, ਨਾ ਕੋਈ ਵਪਾਰੀ ਸੀਗੇ ਉਹ ਰੇਤੇ ਦੇ। ਉਹਨਾਂ ਨੂੰ ਇੱਕ ਉੱਪਰ ਮੁਸੀਬਤ ਪਈ ਆ। ਇਸ ਕਰਕੇ ਅਸੀਂ ਘੱਟੋ ਘੱਟ ਤੁਹਾਡੇ ਥਰੂ ਵੀ ਮੰਗ ਕਰਦੇ ਹਾਂ ਵੀ ਇਹਨੂੰ ਖੁੱਲ੍ਹਾ ਛੱਡਿਆ ਜਾਵੇ। ਡਿਜ਼ਾਸਟਰ ਸਾਰੀ ਦੁਨੀਆ ਨੂੰ ਪਤਾ, ਇੱਕ ਸਾਲ ਲਈ ਘੱਟੋ ਘੱਟ ਇੱਕ ਸਾਲ ਲਈ ਦਿੱਤਾ ਜਾਵੇ ਵੀ ਜ਼ਮੀਨ ਬਣਾਈ ਜਾਵੇ। ਜ਼ਮੀਨ ਬਣਨ ਦੇ ਹਾਲਾਤ ਵੀ ਘੱਟੋ ਘੱਟ ਇੱਕ ਸਾਲ ਤੱਕ ਨੇ। ਮੈਂ ਇਹ ਸਮਝਦਾ ਵੀ ਜਦ ਤੱਕ ਇਹ ਰੇਤਾ ਚੱਕਣੇ, ਜ਼ਮੀਨਾਂ ਵਾਹੀਯੋਗ ਨਹੀਂ ਹੁੰਦੀਆਂ, ਜਦ ਤੱਕ ਪੋਟਾ ਪੋਟਾ ਕਣਕ ਉਹ 'ਚ ਦਿਖਾਈ ਨਹੀਂ ਦਿੰਦੀ, ਜਦ ਤੱਕ ਨਾ ਵਪਾਰੀ ਖੁਸ਼ ਆ, ਨਾ ਦਿਹਾੜੀਦਾਰ ਖੁਸ਼ ਆ, ਨਾ ਕਿਸਾਨ ਖੁਸ਼ ਆ, ਨਾ ਉਹਨਾਂ ਦੀ ਜਦ ਤੱਕ ਨੈਚੁਰਲੀ ਪਟੜੀ ਤੇ ਚੜ੍ਹਦੀ ਨਹੀਂ। ਉਹਦੇ ਵਾਸਤੇ ਅੱਜ ਸਾਰੀ ਮੀਟਿੰਗ ਸੀ ਵੀ ਲੋਕਾਂ ਦੀ ਨੈਚੁਰਲੀ ਆਪਣੇ ਪਟੜੀ ਦੇ ਉਹਨਾਂ ਜ਼ਿੰਦਗੀ ਦੁਆਰਾ ਚੜ੍ਹ ਜੇ, ਉਸ ਤੱਕ ਆਪਾਂ ਉਹਨਾਂ ਦੀ ਮਦਦ ਕਰ ਸਕੀਏ।
ਤਾਂ।